ਡਰੱਗਸ ਦੀ ਜਿਹੜੀ ਕੈਂਪੇਨ ਹੈ, ਉਹਦੀ ਐਂਟੀ ਡਰੱਗ ਕੈਂਪੇਨ 'ਚ ਇੱਕ 15 ਦਿਨ ਤੋਂ 2 ਹਫ਼ਤੇ ਤੋਂ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਫੀ ਅੱਛਾ ਕੰਮ ਕੀਤਾ ਸਪੈਸ਼ਲ ਸੈੱਲ ਨੇ ਤੇ ਅੱਛੀ ਰਿਕਵਰੀ ਇਹਨਾਂ ਨੂੰ ਡਰੱਗਸ ਦੀ, ਸਪੈਸ਼ਲੀ ਓਪੀਅਮ 3.5 ਕਿਲੋ ਤੇ ਨਸ਼ੀਲੀ ਗੋਲੀਆਂ ਕੋਈ 1,11,000 ਦੇ ਕਰੀਬ ਬਰਾਮਦ ਹੋਈਆਂ। ਇਹ ਵੱਖਰੇ ਵੱਖਰੇ ਟਾਈਮ ਤੋਂ ਜਾਂ ਵੱਖਰੇ ਵੱਖਰੇ ਪਲੇਸਿਸ ਤੋਂ ਇਹ ਬਰਾਮਦ ਹੋਈਆਂ ਸੀਗੀਆਂ। 9 ਜਣੇ ਗ੍ਰਿਫਤਾਰ ਕੀਤੇ ਗਏ। 6 ਜਣੇ ਜਿਹੜੇ ਹੈ ਉਹ ਅੰਮ੍ਰਿਤਸਰ ਦੇ ਹੈ, ਅੰਮ੍ਰਿਤਸਰ ਏਰੀਆ ਦੇ ਹੈ, ਇੱਕ ਆਗਰਾ ਦਾ ਹੈ ਤੇ ਇੱਕ ਦੋ ਜਲੰਧਰ ਦੇ ਹੈ। ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਜਿਹੜਾ ਆਗਰਾ ਦਾ ਬੰਦਾ ਗ੍ਰਿਫਤਾਰ ਕੀਤਾ ਹੈ, ਇਹ ਆਗਰਾ, ਮੁਜ਼ੱਫਰਨਗਰ, ਮੁਰਾਦਾਬਾਦ, ਇੱਥੇ ਇਨ ਸ਼ਹਿਰਾਂ 'ਚ ਜਿੱਥੇ ਜਿੱਥੇ ਕੈਮਿਸਟ ਸ਼ਾਪਸ ਹੁੰਦੀਆਂ ਹੈ ਜਾਂ ਇੱਦਾਂ ਦੀ ਕੋਈ ਗਲੀ ਹੁੰਦੀ ਜਿੱਥੇ ਸਾਰੀ ਕੈਮਿਸਟ ਦੀ ਦੁਕਾਨਾਂ ਹੈ, ਉੱਥੋਂ ਨਸ਼ੇ ਦੀ ਗੋਲੀਆਂ, ਮੇਜਰਲੀ ਟ੍ਰੈਮਾਡੋਲ, ਇਕੱਠਾ ਕਰਦੇ ਸੀਗੇ ਇਲੀਗਲੀ। ਇਕੱਠੇ ਕਰਕੇ ਵਾਇਆ ਪਾਰਸਲ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਮੈਸਿਵ ਡਿਲੀਵਰੀ ਜਿਹੜੀ ਹੁੰਦੀ ਸੀਗੀ, ਉਹ ਅੰਮ੍ਰਿਤਸਰ ਹੁੰਦੀ ਸੀਗੀ। ਵਿਕਰਮ ਕਰਕੇ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਤੋਂ ਆਪਾਂ ਕਾਫੀ ਰਿਕਵਰੀ ਕੀਤੀ ਹੈ। ਉਹਦਾ ਮੇਨ ਸਰਗਨਾ ਸੀਗਾ ਤੇ ਅੱਗੇ ਇਹ ਫਿਰ ਪਰਚੂਨ 'ਚ ਅੱਗੇ ਵੇਚਦੇ ਸੀਗੇ, ਜਿਹੜੇ ਜਿਹੜੇ ਇਹਨਾਂ ਦੇ ਲਿੰਕ ਸੀਗੇ। ਜਿਹੜੀ ਓਪੀਐਮ ਵੀ ਜਿਹੜੀ ਸਾਨੂੰ ਬਰਾਮਦ ਹੋਈ ਹੈ, ਇਹ ਵੀ ਇਹਦਾ ਵੀ origin ਜਿਹੜਾ ਹੈ ਉਹ ਝਾਰਖੰਡ ਹੈ, ਲੇਕਿਨ ਇਹ ਗਰੁੱਪ ਇੱਕ ਹੀ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕਾਫੀ ਨਾਂ ਫਿਗਰ ਆਊਟ ਹੋਏ ਹੈ ਯੂਪੀ ਦੇ ਇਨ ਤਿੰਨ ਸ਼ਹਿਰਾਂ ਦੇ, ਆਗਰਾ, ਮੁਜ਼ੱਫਰਨਗਰ ਤੇ ਮੁਰਾਦਾਬਾਦ, ਜਿੱਥੇ ਜਿੱਥੇ ਕੈਮਿਸਟਸ ਨੇ ਜਾਂ ਹੋਲਸੇਲਰਸ ਨੇ ਇਲੀਗਲੀ ਜਿਹੜੀ ਇਹ ਡਰੱਗਸ ਹੈ ਇਹ ਡਾਇਵਰਟ ਕੀਤੀਆਂ ਹੈ ਫॉर ਡਰੱਗ ਅਬਿਊਜ਼ ਲਈ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆ ਹੈ ਜੀ।
ਜਿਹੜਾ ਆਗਰੇ ਦਾ ਸੁਮਿਤ ਚਾਵਲਾ ਹੈ, ਉਹ ਕੁਝ ਬੈਕਵਰਡ ਕੀ ਕੰਮ ਕਰਦਾ?
ਬੈਕਵਰਡ ਉਹ ਇਸੀ ਦਾ ਕੰਮ ਕਰਦਾ ਹੈ, MRI।
ਕੱਪੜੇ ਕਾਰੋਬਾਰ ਵੀ ਹੈਗਾ ਉੱਥੇ ਦਾ।
ਕੱਪੜੇ ਕਾਰੋਬਾਰੀ ਹੈ ਨਾ।
ਕੱਪੜੇ ਦਾ ਉਹ ਤਾਂ ਸਾਈਡ ਬਿਜ਼ਨਸ ਹੈ, ਲੇਕਿਨ ਮੈਡੀਕਲ ਰਿਪਰੈਜ਼ੈਂਟੇਟਿਵ ਹੈ।
ਆੜ ਉਹਦੀ ਕਹਿ ਸਕਦੇ ਕਿ ਉਹਦੀ ਆੜ ਦੇ ਵਿੱਚ ਕੰਮ ਕਰਦਾ ਹੈ।
ਉਹਦੀ ਅੱਡ ਵਿੱਚ ਕੰਮ ਕਰਦਾ।
ਨਹੀਂ, ਉਹਦੇ ਆੜ ਆੜ ਚ ਨਹੀਂ ਹੈ, ਤਾਂ ਸਿੰਪਲ ਹੀ ਕੰਮ ਕਰਦਾ, ਇਕੱਠਾ ਕਰਦਾ।
ਤੇ ਦੱਸਿਆ ਜਾ ਰਿਹਾ ਕਿ ਜਿਹੜਾ ਸੁਮਿਤ ਚਾਵਲਾ ਜਿਸ ਬਾਜ਼ਾਰ 'ਚ ਸ਼ੋਪ, ਉਹ ਤੇ ਤਿੰਨ ਜਣ ਹੋਰ ਇਹੀ ਕੰਮ ਕਰਦੇ, ਜਿੱਥੇ ਰੇਡ ਕਰਨ ਗਏ ਉਦੋਂ ਉਹ ਮਿਲੇ ਸੀ ਉਹ ਜਾਂ ਨਹੀਂ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਨੋਮੀਨੇਟ ਕਰ ਲਏ।
ਨੋਮੀਨੇਟ ਕਰ ਲਏ।
ਹਾਂ, ਸਾਰੇ ਬੰਦੇ ਨੋਮੀਨੇਟ ਕੀਤੇ ਹੋਏ ਹੈ।
ਜਿਹੜੇ ਪਾਰਸਲਸ ਤੁਸੀਂ ਦੱਸਿਆ ਹੈਗਾ, ਕਿਸ ਚੀਜ਼ ਦੇ ਰਾਹੀਂ ਆਉਂਦੇ ਸੀਗੇ?
ਇਹ ਕੋਰੀਅਰ ਰਾਹੀਂ।
ਕੋਰੀਅਰ ਓਲਾ ਤੋਂ ਵੀ ਕੋਈ ਬੰਦੇ?
ਨਹੀਂ, ਓਲਾ ਤੋਂ ਨਹੀਂ, ਇਹ ਕੋਰੀਅਰ ਰਾਹੀਂ ਆਉਂਦੇ ਸੀ।
ਸਰ, ਇੰਟਰਨੈਸ਼ਨਲ
ਨਹੀਂ, ਕੋਰੀਅਰ ਵਾਲੇ ਬੰਦੇ ਵੀ ਕੋਈ ਲੈ ਕੇ?
ਅਬ ਇਹ ਨੋਮੀਨੇਟ ਕੀਤਾ ਹੋਇਆ ਸਾਰਿਆਂ ਨੂੰ। ਹਾਂ,
ਇੰਟਰਨੈਸ਼ਨਲੀ ਕੁਝ ਇਹਨਾਂ ਦਾ ਲਿੰਕ ਸਾਹਮਣੇ ਆਇਆ?
ਇੰਟਰਨੈਸ਼ਨਲੀ ਇਹ ਹੈ ਕਿ ਜਿਹੜੇ ਇਹਨਾਂ ਨੇ ਪਾਰਸਲ ਭੇਜਦੇ ਸੀਗੇ ਕੋਰੀਅਰ ਰਾਹੀਂ। ਕੁਝ ਪਾਰਸਲ ਇਹਨਾਂ ਨੇ ਫੋਰਨ ਵੀ ਭੇਜੇ ਹੈ।
ਕੁਝ ਵੱਡੇ, ਮਤਲਬ ਕਿਸੇ ਨਸ਼ਾ ਤਸਕਰ ਦਾ ਕੋਈ ਨਾਮ ਸਾਹਮਣੇ ਆਇਆ?
ਨਹੀਂ, ਵੱਡੇ ਦਾ ਨਹੀਂ ਆਇਆ, ਵੱਡੇ ਨਹੀਂ ਕਿਸੇ ਦਾ ਨੈਕਸਸ।
ਵੱਡੇ ਦਾ ਨਹੀਂ ਆਇਆ, ਕਿਉਂਕਿ ਵੱਡਾ ਨੈਕਸਸ ਹੈ ਨਾ, ਲੱਗ ਰਿਹਾ ਕਿ ਖੁਲਾਸਾ ਹੋਏਗਾ ਕੁਝ ਵੱਡਾ ਇਹਦੇ।
ਹਾਂ, ਨੈਕਸਸ ਤਾਂ ਕਾਫੀ ਵੱਡਾ ਹੈ ਜੀ।
ਹੂੰ ਹੂੰ।
ਛੋਟੇ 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 ਕਰਕੇ ਕਾਫੀ ਲੋਕ ਹੈ, 20-25 ਲੋਕ ਹੈ ਜਿਹੜੇ ਯੂਪੀ।
ਸਰ, ਜਿਹੜੇ ਨੌ ਨੌ ਬੰਦੇ ਮੈਡੀਕਲ ਦੇ ਨਾਲ ਰਿਲੇਟਡ ਹੈਗੇ ਆ?
ਨਹੀਂ, ਮੈਡੀਕਲ ਦੇ ਨਾਲ ਸਿਰਫ ਦੋ ਤਿੰਨ ਬੰਦੇ ਰਿਲੇਟਡ ਹੈ, ਬਾਕੀ ਨਹੀਂ।
ਕੰਟਰੀ ਰਿਵੀਲ ਕਰ ਸਕਦੇ ਹੋ ਸਰ, ਕਿਹੜੀ ਕੰਟਰੀ ਭੇਜਦੇ ਰਹੇ?
ਹਾਂਜੀ, ਇਹ it's matter of investigation, not
ਅੱਛਾ, ਇਹ ਦਵਾਈਆਂ,
ਟੋਟਲ ਹੁਣ ਤੱਕ ਕਿੰਨੇ ਨੋਮੀਨੇਟ ਹੋ ਚੁੱਕੇ ਨੇ?
9 ਬੰਦੇ ਨੋਮੀਨੇਟ ਹੋ,
ਨਹੀਂ,
ਅੱਛਾ ਇਹ
ਨਹੀਂ, 9 ਨੋਮੀਨੇਟ ਤੋਂ ਨਹੀਂ, 9 ਅਰੈਸਟ ਹੋਏ, 20 ਤੋਂ ਜ਼ਿਆਦਾ ਨੋਮੀਨੇਟ ਹੋ ਚੁੱਕੇ ਹਨ ਜੀ।
9 ਦੇ 9 ਰਸ।
ਅੱਛਾ, ਇਹ ਦਵਾਈਆਂ ਮਤਲਬ ਕਿਵੇਂ ਲੈਂਦੇ ਸੀਗੇ ਮੈਡੀਕਲ ਸ਼ਾਪ ਦੇ ਉੱਤੇ? ਇਹ ਦੱਸਦੇ ਸੀਗੇ ਕਿ ਮੈਂ ਕਿਸੇ ਚੀਜ਼ ਦਾ ਆਦੀ ਹਾਂ then ਜਾਂ ਫਿਰ
ਨਹੀਂ ਜੀ, ਇਹ ਜਿਹੜੀ ਦਵਾਈਆਂ ਹੈ, ਇਹ ਦੱਸ ਕੇ ਨਹੀਂ, ਇਹ ਸਾਰਾ ਇਲੀਗਲ ਹੋ ਰਿਹਾ ਹੈ।
ਤੇ
ਲੇਕਿਨ ਮਤਲਬ ਉਹ ਮੈਡੀਕਲ ਵਾਲੇ ਵੀ ਮਿਲੇ ਹੋਏ ਆ?
ਮਿਲੇ ਹੋਏ ਤਾਂ ਹੀ ਤਾਂ ਨੋਮੀਨੇਟ ਕੀਤਾ ਉਹਨਾਂ ਨੂੰ।
ਜਲੰਧਰ ਦੇ ਬੰਦੇ ਹੈ ਇਹਦੇ 'ਚ?
ਇੱਕ ਬੰਦਾ ਹੈ jalandhar
ਸਰ, ਇੱਕ
ਸਰ, ਜਿਹੜੀ ਲੱਖ ਗੋਲੀ ਹੈ, ਇਹ ਸਾਰੀ ਟਰਾਮਾਡੋਲ ਹੈ ਕਿ ਅਲੱਗ-ਅਲੱਗ ਸਾਲਟ?
ਨਹੀਂ, ਕੁਝ ਹੋਰ ਵੀ ਹੈ ਜੀ। ਹਾਂ, ਅਲੱਗ-ਅਲੱਗ ਸਾਲਟ ਸੀ।
ਕੁਝ ਵੈਪਨ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਏ?
ਇਹਨਾਂ ਵਿੱਚੋਂ ਇੱਕ ਇੱਕ ਬੰਦੇ ਤੋਂ ਵੈਪਨ ਵੀ, ਜਦ ਆਪਾਂ ਇਹਨੂੰ ਫੜਿਆ ਤਾਂ ਵੈਪਨ ਵੀ ਰਿਕਵਰ ਹੋਇਆ ਸੀ, Indian made, country made.
Indian made? ਤੇ ਕੋਰਟ 'ਚ ਪੇਸ਼ ਕਰਤਾ ਸਰ?
ਕੋਰਟ ਪੇਸ਼ ਹੋ ਗਿਆ, 15 ਦਿਨ ਤੋਂ ਚੱਲ ਰਿਹਾ ਸੀ। ਕੁਝ ਅੱਜ, ਕੁਝ 2 ਦਿਨ ਪਹਿਲਾਂ ਫੜੇ ਗਏ, ਕੁਝ ਰਿਕਵਰੀ 3 ਦਿਨ ਪਹਿਲਾਂ ਹੋਈ। ਕਰਦੇ ਕਰਦੇ ਜਦ ਅੱਛੇ ਹੋ ਗਿਆ ਤਾਂ ਤੁਹਾਨੂੰ ਬਰੀਫ ਕਰ ਰਹੇ ਹਾਂ।
ਕੋਈ ਰਿਮਾਂਡ ਵਗੈਰਾ ਇਹਨਾਂ ਦਾ ਚੱਲ ਰਿਹਾ?
ਹਾਂ, ਰਿਮਾਂਡ ਚੱਲ ਰਿਹਾ ਜੀ।
ਸਰ, ਇੱਕ ਜਦੋਂ ਆਗਰੇ ਤੋਂ ਬੰਦਾ ਫੜਿਆ ਤਾਂ ਇੱਕ ਗੱਲ ਆਈ ਸੀ ਕਿ ਬੱਤਖ ਦੇ ਬੱਚੇ ਕੋਈ ਕੋਡ ਵਰਡ ਇਹਨਾਂ ਦਾ, ਉਹ ਕੀ ਮੈਟਰ?
ਕੋਡ ਵਰਡ ਤਾਂ ਬਹੁਤ ਹੈ ਜੀ।
ਇਹਨਾਂ ਦੇ ਇੱਕ ਗੈਂਗ ਦਾ ਨਾਮ ਪਤਾ ਲੱਗਾ ਸੀ ਕਿ ਕੋਈ ਬੱਤਖ ਬੱਤਖ ਦੀ ਗੈਂਗ ਦੇ ਨਾਮ ਨਾਲ ਇਹ,
ਬੱਤਖ ਕੇ ਬੱਚੇ ਮਸ਼ਹੂਰ ਆ ਉੱਥੇ ਆਗਰੇ ਦੇ ਵਿੱਚ ਹੈ ਉਹ।
ਉਹ ਹੋ ਸਕਦਾ ਜੀ, ਹੋ ਸਕਦਾ, ਹਾਂ ਹਾਂ, ਹੋ ਸਕਦਾ ਹੈ।
ਉਹਦਾ ਕੀ ਨਿਕਲਿਆ ਉਹ 'ਚ?
ਕੋਡ ਵਰਡ ਹੁੰਦੇ ਇਹਨਾਂ ਦੇ। ਹੋਰ ਕੋਈ ਚੀਜ਼? Thank you.
ਕਰਨਾ ਯਾਰ ਬਾਈ।